ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਬੂ ਬਣੀ।
ਹਾਂ, ਸਤਿ ਸ੍ਰੀ ਅਕਾਲ।
ਬੜੇ ਪਾਪਾ।
ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਰੇ ਬਾ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਸਰ।
ਹਾਂ।
ਆਪਾਂ ਹੀ ਚੰਡੀਗੜ੍ਹ ਉਹ ਹੋਟਲ ਜਾ ਕੇ ਦੇ ਬੈਠੇ, ਕਿਤੇ ਹੋਟ ਕੇ ਹੋਟਲ 'ਚ ਬੈਠੇ ਆ ਇੱਧਰ ਵਾਲੇ 'ਚ।
ਬੈਠੇ ਸੀ।
ਉਹ ਕੋਈ ਹੋਟਲ 'ਚ ਬੈਠੇ ਆ ਆਪਾਂ ਇੱਧਰ ਵਾਲੇ 'ਚ।
ਆਹੋ, ਓਏ ਉਹ ਦਰਿਆ ਬਣੇ। ਚਾਹ ਨਾ ਖਾਦੇ ਹੁਣ ਪਕੌੜੇ, ਢਿੱਡ ਹੋ ਗਿਆ ਫੁੱਲ ਬਾਜ ਦਾ।
ਕਿਹਨੂੰ ਖਾਧਾ ਵਾ? ਕਿਹਨੂੰ?
ਬਾਜ ਨੇ ਹੁਣ ਕੁਛ ਨਹੀਂ ਖਾਣਾ, ਰੱਜ ਗਿਆ ਬਾਜ, ਗਿਆ ਰੱਜ। ਵੇਖੋ ਹੁਣ ਬਾਜ ਮਾਰਨਾ ਡਕਾਰ। ਇਹ ਆਵੋ ਲਓ, ਸੌਂ ਗਿਆ ਬਾਜ, ਨੀਂਦ ਆ ਗਈ ਪਕੌੜੇ ਖਾ ਕੇ। ਹੁਣ ਬਾਜ ਗਾਇਸ, ਬਾਜ ਸੌਂ ਗਿਆ ਜੀ। ਉਦਣ
ਡੈਡੀ, ਮੈਂ ਨਾ ਸੁੱਤਾ ਹੀ ਤਾਂ ਮਧੂ ਨਾ ਤੋਤਾ ਸੀ ਨਾ, ਉਹਦੇ ਬਿੱਲੀ ਆਈ, ਉਹ ਫੜਨ ਲੱਗੀ ਮੈਨੂੰ।
ਹੂੰ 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 ਹੂੰ
ਉਹ ਨਾ ਚੂੰ ਚੂੰ ਕਰਨ ਲੱਗਾ। ਮੈਂ ਫਿਰ ਭੱਜਿਆ ਇੰਨੀ ਛੇਤੀ, ਮੈਂ ਫੜਿਆ ਗਲੇ ਤੋਂ।
ਹੂੰ
ਮੈਂ ਕਿਹਾ, ਮਧੂ, ਮਧੂ, ਉੱਠ ਗਿਆ। ਉਹ ਕਹਿੰਦਾ ਹਾਂ। ਉਹ ਕਹਿੰਦਾ ਆ ਆ- ਮੈਂ ਕਿਹਾ ਆਈ ਆ, ਮੈਂ ਬਿੱਲੀ ਫੜੀ, ਤੁਹਾਡੇ ਤੋਤੇ ਨੂੰ ਖਾਣ ਲੱਗੀ। ਇਹਨਾਂ ਚਲੀਏ ਫੜਾ- ਫੜਾਈ ਕਰੀਏ।
ਹੂੰ
ਉਹਦੀ ਮੰਮੀ ਆ ਕੇ ਕਹਿੰਦੀ ਨਹੀਂ ਖਾਣਾ। ਮੈਂ ਕਿਹਾ ਤੁਹਾਡੀ ਤੁਹਾਡਾ ਤੁਹਾਡਾ ਨਿੱਕਾ ਜਿਹਾ ਪੁੱਤ ਵੀ ਖਾ, ਪੁੱਤ ਹੀ ਖਾਣਾ ਦਿਆ।
ਹੂੰ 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 ਤੋਤਾ ਖਾ ਜਿਹੜੇ
ਮੈਂ ਫਿਰ ਛੱਡਦੀ, ਮੈਂ ਕਿਹਾ ਖਾਲਾ ਜਨਾ ਮਰਜ਼ੀ।
ਕਾਲਾ ਇਹਨਾਂ ਦਾ ਕਾਲਾ ਸਾਡਾ ਕਾਲਾ ਗਿਆ।
ਆਹੋ ਭੈਣ ਜੀ, ਤੁਹਾਨੂੰ ਪਛਾਣਿਆ।
ਕਿੱਥੇ ਆਇਆ?
ਹਮ, ਇੱਥੇ ਆਇਆ ਸ਼ੂਟਿੰਗ ਆਪਣੀ ਕਰਨ ਹੁੰਦੀ।
ਆਪਣੀ ਡਬਿੰਗ ਤੇ ਆਇਆ ਬਾਜ ਨਾ।
Hello guys.
ਸਾਡੀ ਬਾਜ ਦੀ ਫਿਲਮ ਦੀ ਚੱਲਣ ਦੀ ਸ਼ੂਟਿੰਗ। ਕਿਹੜੀ ਫਿਲਮ ਬਾਜ?
Hello guys.
ਸੰਜੋਗ।
Sunday dog.
ਜੋਗ।
Sandog.
ਸੰਜੋਗ।
Sanjog. Hello guys.
ਬਾ- ਬਾਜ ਆਇਆ ਆਪਣੀ ਸ਼ੂਟਿੰਗ ਤੇ।
ਮੈਂ ਸ਼ਬਾਜ। ਅੰਕਲ ਜੀ, ਹਾਂਜੀ, ਡਬਿੰਗ ਦੇ ਡਮਾ।
ਡਬਿੰਗ।
ਡਬਿੰਗ।
ਬਾਜ ਆਇਆ ਆਪਣੀ ਡਬਿੰਗ, ਮੂਵੀ ਦੀ ਡਬਿੰਗ ਤੇ ਆਇਆ ਬਾਜ।
ਡਬਿੰਗ। ਡਬਿੰਗ। ਮੈਂ ਨੀ ਦਾਦੇ ਦੂਦੇ ਵੱਲ ਪੈਣਾ। ਮੈਂ ਨੀ ਦਾਦੇ ਦਾਦੇ ਕੋਲ ਪੈਣਾ। ਮੈਂ ਨੀ ਦਾਦੇ ਕੋਲ ਪੈਣਾ।
ਓ ਬਾਜ, ਦੱਸ ਕਿੱਥੇ ਆਇਆ?
ਬਾਈ ਇਧਰ ਵੇਖ, ਕਿੱਥੇ ਆਇਆ ਦੱਸ ਤੂੰ।
ਮੈਂ ਆਵਾਂ
ਡਬਿੰਗ ਤੇ।
ਡਬਿੰਗ।
ਡਬਿੰਗ, ਡਬਿੰਗ।
ਕਿਹੜੀ ਫਿਲਮ ਦੀ?
ਡਬਿੰਗ।
ਡਬਿੰਗ ਕਿਹੜੀ ਫਿਲਮ ਦੀ?
ਕਿਹੜੀ ਫਿਲਮ ਦੀ ਡਬਿੰਗ ਕਰਨਾ ਆ?
ਭੁੱਖ ਲੱਗਣ ਦੀ ਆ।
ਭੁੱਖ ਲੱਗਦੀ ਪਈ।
ਭੁੱਖ ਦਾ ਛੱਡ, ਤੂੰ ਪਹਿਲਾਂ ਦੱਸ ਕਿਹੜੀ ਫਿਲਮ ਦੀ
ਸੰਜੋਗ।
ਰੋਟੀ
ਡਬਿੰਗ ਤੇ ਆਇਆ?
ਪਹਿਲਾਂ ਚੱਲ।
ਖਾਣੀ ਆ। ਫਿਲਮ
ਹੂੰ।
ਓਏ, ਇਦਾਂ ਨੀ ਪੁੱਤ।
ਸੰਜੋਗ ਫਿਲਮ।
ਕਿਹੜੀ ਦੀ?
ਨਹੀਂ ਨਹੀਂ, ਸ਼ੁਰੂ ਤੋਂ ਬੋਲ।
ਸਟਾਰਟਿੰਗ ਦਾ।
ਇੱਥੇ ਹੀ ਹੋਇਆ ਵਾ ਟਕਲਾ।
ਹੂੰ।
ਇੱਥੇ ਟਕਲਾ।
ਬਾਲ ਸੱਟ ਕਰੀ।
ਇਹ ਪਲਾਟ ਖਾਲੀ ਕੀਤਾ ਹੋਇਆ।
ਟਕਲਾ ਨਾ।
ਇਹ ਤਾਂ ਬਿਲਡਿੰਗ ਖੜੀ ਕਰਾਂਗੇ।
ਇੱਥੇ ਟਕਲਾ ਨਾ।
ਹਾਂ, ਬਿਲਡਿੰਗ ਕਿਹੜੀ? ਪਲਾਟ ਖਾਲੀ ਕੀਤਾ, ਬਿਲਡਿੰਗ ਖੜੀ ਕਰਾਂਗੇ ਇੱਥੇ, ਹਨਾ?
ਟਕਾ ਨਹੀਂ ਤੈਨੂੰ ਇਦਾਂ ਨਹੀਂ ਬੋਲੀ ਤਾਂ ਵੱਡਿਆਂ ਨੂੰ।
ਚੱਲ ਬੋਲ ਹੁਣ, ਮੇਰੀ ਗੱਲ ਸੁਣ, ਕਿਹੜੀ ਫਿਲਮ ਤੇ ਆਇਆ ਆਪਾਂ?
ਕਿਹੜੀ ਫਿਲਮ ਦੀ ਡਬਿੰਗ ਕਰਨਾ ਹੈ? ਅੱਛਾ।
ਮੈਂ ਆਇਆ ਵਾਂ ਸੰਜੋਗ
ਸੰਜੋਗ।
ਹੂੰ।
ਹੁੰਦੀ ਆ।
ਭਾਜੀ ਰਹਿਣ ਦੋ, ਤਾਰ ਦੇ ਇਹਨੇ ਸਾਰਾ ਪੋਲ ਤਾਂ ਖੋਲ ਦੇਣੀ।
ਉਸਤਾਦ ਬ- ਇੱਧਰ ਚੱਲ ਯਾਰ, ਤੂੰ ਤਾਂ ਭੋਲਾ
ਆ ਜਾ।
ਪਾਪਾ ਛੱਡ।
ਇੱਧਰ ਆ,
ਚੱਲ ਚੱਲ, ਹੁਣ ਬਾਜ ਕਰਾਊਗਾ ਡਬਿੰਗ।
ਇੱਧਰ ਇੱਧਰ।
ਬਾਜ ਆਇਆ ਆਪਣੀ ਫਿਲਮ ਦੀ movie.
Hello hello hello.
ਹਾਂ, ਮੈਕ ਮੈਕ ਚ ਬੋਲਦੇ, ਮੈਕ ਚ ਬੋਲਦੇ।
ਮੈਕ ਚ ਬੋਲਦੇ, ਕੀ ਕਰਨ ਆਇਆ ਤੂੰ?
ਬੋਲਾਂਗੀ ਆ।
ਦੱਸੀ ਦੱਸੀ, ਜਿਵੇਂ ਤੈਨੂੰ ਦੱਸ ਰਿਹਾ ਸੀ ਨਾ ਉਵੇਂ ਹੁਣ ਤੂੰ ਦੱਸੀ।
ਹੁਣ ਹੁਣ ਤੂੰ ਉਹ ਭਾਈ ਨੂੰ ਦੱਸ ਕੇ ਕਹਿ ਏਦਾਂ ਡਾਇਲੌਗ ਬੋਲਣਾ।
ਦੱਸੋ, ਬੋਲੋ।
Hello.
Hello hello, how are you?
Fine.
ਵਧੀਆ।
ਕਹ ਫਾਈਨ।
ਇਹਨੇ ਇਹਨੇ ਕਿਹੜੀ ਸ਼ੂਟਿੰਗ ਬੋਲਣੀ ਇਹਨਾਂ ਨੇ?
ਇਹਨਾਂ ਨੇ ਇਹ ਫੁੱਫੜ ਹੈ।
ਸ਼ੂਟਿੰਗ ਕਿਹੜੀ ਬੋਲਣੀ ਇਹਨਾਂ ਨੇ?
ਇਹ ਫੁੱਫੜ ਦੀ
ਫੁੱਫੜ ਦੀ।
ਡਾਇਲੌਗ ਬੋਲੋ ਨਾ।
ਫੁੱਫੜ ਦੇ ਡਾਇਲੌਗ ਬੋਲਣੇ। ਕਹੂੰ ਤੁਸੀਂ ਫੁੱਫੜ ਦੇ ਡਾਇਲੌਗ ਬੋਲਣੇ।
ਟੀਵੀ ਚਲਾਇਓ।
ਟੀਵੀ ਚਲਾ। ਓਏ ਦੇਖ
ਜਣਾ ਤੂੰ ਗੇਰ ਪਾਈ ਜਾਂਦੇ ਦੇ।
ਇਹਨੂੰ ਛੱਡ ਦੇ ਪਿੱਛੇ।
ਇਹ ਪੁੱਤ ਮਾਈਕ ਆ, ਗੇਅਰ ਨਹੀਂ ਹੈਗਾ।
ਛੱਡਿਓ ਛੱਡਿਓ।
ਆ ਚਾਹ।
ਛੱਡਿਓ, ਕੀ ਕਰੇਗਾ ਛੱਡਿਓ?
ਆ ਲੈ ਚਾਹ।
ਚਾਹ ਪੀ ਆਪਣੀ।
ਉਹ ਖੱਟੀ ਨੂੰ ਬੜੀ ਪਈ।
ਖੱਟੀ।
ਨਹੀਂ ਪੀਣੀ ਜਾਂਦੀ।
ਓ ਯਾਰ।
ਕਿੱਧਰ ਆਏ ਸੀ?
ਆਪਾਂ ਹੀ ਆਪਾਂ ਦੋਸਤੋ, ਆਪਾਂ ਹੀ ਚੰਡੀ ਆਪਾਂ ਹੀ ਦੋਸਤੋ ਚੰਡੀਗੜ੍ਹ।
ਇੱਧਰ ਵੇਖ ਕੇ। ਹੂੰ ਭਾਈ ਸਾਡਾ ਕਰਕੇ ਆ ਮੂਵੀ ਸੰਜੋਗ ਬਾਈ ਡਬਿੰਗ ਹੀ ਡਬਿੰਗ ਬਹੁਤ ਵਧੀਆ ਹੋਈ, ਪਿਆਰੀ ਹੋਈ ਡਬਿੰਗ ਤੇ।
ਨੇ ਵੀ ਦਾਲ, ਸਭ ਚਣੇ, ਬਦਾਮ,
ਉਹ ਨਹੀਂ ਖਾਣੇ ਮੈਂ।
Chips, Lay's, cold drink.
ਠੀਕ ਆ, ਉਹ ਨਹੀਂ ਪੀਣਾ। ਕਹਿੰਦੇ ਚੱਲ ਜਾਣ ਘਰੇ, ਆਪਣੀ ਸ਼ੂਟਿੰਗ ਹੋ ਗਈ।
ਤਾਂ ਕਰ ਦੋ, ਏਸੀ ਛੱਡ ਦੋ।
ਸਾਡੀ ਆਪਾਂ ਸਾਡੀ ਰਹਿਣ ਦੋ, ਰਹਿਣ ਦੋ, ਬੜੀ ਹਵਾ ਆਉਂਦੀ ਆ।
ਹਾਂ।
ਉਹ ਕਹਿੰਦੇ ਚੱਲ ਜਾਓ ਘਰੇ, ਫਿਰ ਸ਼ੂਟਿੰਗ ਹੋ ਗਈ ਸੀ। ਆਪਾਂ ਦੇਖਿਓ ਪੂਰੀ ਦੇਖਿਓ ਪੂਰੀ ਕੁੱਕ ਜੇ ਸ਼ੂਟਿੰਗ।
ਡਬਿੰਗ ਕਰਤੀ ਆ ਨਾ। ਹਾਂ, ਕੋਕਾ ਫਿਲਮ ਬਣਾਈ ਹੈ।
ਪੂਰੀ ਕੁੱਕ ਫਿਲਮ ਤੁਸੀਂ ਸਹੀ, ਤੁਸੀਂ ਗਾਣਾ ਵਾ, ਤੁਸੀਂ ਹੱਸੀ ਜਾਣਾ ਬਾਰ ਬਾਰ।
ਅੱਛਾ।
ਤੁਸੀਂ ਹੱਸੀ ਜਾਣਾ ਬਾਰ ਬਾਰ।
ਹਾਂ, ਵਧੀਆ ਫਿਲਮ ਬਣੀ।
ਤੁਸੀਂ ਉਹ ਤਾਂ ਹੀ ਫਿਲਮ ਲਾਈ ਜਾਣੀ ਆ ਤੇ ਮੈਂ ਦਿਖਾਊਂਗਾ ਤੁਹਾਨੂੰ।
ਕਿਹੜੀ
ਟੀਵੀ 'ਚ ਸੰਜੋਗ ਸੰਜੋਗ ਵਾ ਟੀਵੀ 'ਚ ਹੋਣੀ ਆ।
ਹਾਂ। ਨਹੀਂ, ਸਿਨੇਮੇ ਘਰਾਂ 'ਚ, ਵੱਡੇ ਸਿਨੇਮੇ 'ਚ।
ਹਾਂਜੀ।
ਹੂੰ, ਬਹੁਤ ਵਧੀਆ ਫਿਲਮ ਆ ਤੇ ਆਪਾਂ ਕਰਕੇ ਆਏ ਡਬਿੰਗ ਹਨਾ, ਬੜਾ ਵਧੀਆ ਡਬਿੰਗ ਕੀਤੀ ਬਾਈ ਨੇ।
ਏਦਾਂ ਕਰਨਾ, ਮੈਂ ਵੀ ਫਿਰ ਕਰਦੀ, ਮੈਂ ਕਿਹਾ ਲੈ ਹੁਣ।
ਆ ਵੀ ਲੈ ਗਿਆ।
ਹੁਣ ਸਕਾ ਪਿਆ ਨਾ, ਮੈਂ ਫਿਰ ਮੈਨੂੰ ਫਿਰ ਗੁੱਸਾ ਆਇਆ, ਉਹ ਜੋੜੀ ਹੋਈ ਕਰਦੀ, ਮੈਂ ਫਿਰ ਵੱਡੀ ਕਰੀ, ਮੈਂ ਕਿਹਾ ਲੈ ਫਿਰ।
ਗੱਡੀ ਵਾਲੇ ਨੇ ਕੀਤੀ।
ਮੈਂ ਜੋ ਸਾਲੇ ਨੇ ਪਖੰਡ ਬਣਾਇਆ ਵਾ।
ਹਾਂ।
ਮੇਰੇ ਵੱਲ ਦੇਖੀ ਨਾ, ਏਦਾਂ ਏਦਾਂ ਕਰਨਾ, ਮੈਂ ਫਿਰ ਗੁੱਸਾ ਆਇਆ, ਮੈਂ ਕਿਹਾ ਲੈ ਵਾ। ਚੱਕ।
ਆ ਬਾਜ ਦੇ ਪੈਰ ਜੇ ਗੰਦੇ ਜੇ।
ਮੇਰੇ ਇਹੋ ਤਾਂ
ਨਹੀਂ, ਗੰਦੇ ਜੇ ਪੈਰ, ਗੰਦੇ ਗੰਦੇ ਪੈਰ ਹੈ।
ਸੁੰਨੇ
ਮੈਂ ਉਹ ਬਾਜ ਬਾਜ ਨੂੰ ਦੌਰਾ ਵੀ ਪੈਂਦਾ ਕਦੇ ਕਦੇ, ਇਹਨੂੰ ਫਿਰ ਛੱਤਰਾਂ ਦਾ ਦੌਰਾ ਸਹੀ ਹੁੰਦਾ ਜੀ। ਹਾਂ।
ਗੜੀ ਬਕਵਾਸ ਬਹੁਤ ਕਰਦਾ ਹੈ ਬੱਚਾ।
ਮੈਂ ਬੱਚਾ ਵਾਂ, ਮੈਂ ਤੇ ਵੱਡਾ ਹੋਇਆ ਵਾਂ।
ਕਿੱਡਾ?
ਵੱਡਾ ਹੋ ਗਿਆ ਮੈਂ।
ਕਿੱਡਾ?
ਖੋਤਾ ਵਾਂ ਮੈਂ।
ਅੱਛਾ, ਤੂੰ ਖੋਤਾ ਵਾ। ਲਓ ਜੀ, ਆਪਣੇ ਮੂੰਹ ਮੰਨ ਗਿਆ ਬਾਜ ਸਿੰਘ। ਬਾਜ ਸਾਡਾ ਖੋਤਾ ਜੀ।
ਸੋਹਣਾ।
ਡੈਡੀ ਸੋਹਣਾ, thank you ਯਾਰ, ਤੂੰ ਪਹਿਲੀ ਵਾਰ ਮੈਨੂੰ ਸੋਹਣਾ ਕਿਹਾ।
ਕੰਨ ਕਰੀ ਦਊਂ।
ਮੈਨੂੰ ਪਤਾ ਜਦੋਂ ਕਿਹਾ, ਪਤਾ ਲੱਗ ਗਿਆ ਜਦੋਂ ਕਿਹਾ।
ਕੀ ਕਿਹਾ?
ਮੈਨੂੰ ਪਤਾ।
ਕੀ ਆ?
ਓਏ ਕਿਹਾ ਤੂੰ ਗਲਤ ਸ਼ਲਤ ਜਿਹਾ।
ਮੈਂ ਕਿਹਾ ਤੈਨੂੰ ਡੈਡੀ ਮੇਰਾ ਸੋਹਣਾ ਜੇ।
ਹਾਂ। ਅੱਛਾ।
ਤੂੰ ਕਿਹਾ ਤੇਰਾ ਪੁੱਤ ਸ਼ਦਾਈ ਆ।
ਡੈਡੀ ਸਾਰੇ ਸੋਹਣੇ ਹੁੰਦੇ। ਨਹੀਂ, ਮੇਰਾ ਪੁੱਤ ਵੀ ਸੋਹਣਾ ਵਾ। ਜੇ ਤੂੰ ਮੈਨੂੰ ਸੋਹਣਾ ਕਹੇਂਗਾ, ਮੈਂ ਤੈਨੂੰ ਸੋਹਣਾ ਕਹੂੰ।
ਮੈਂ ਤੈਨੂੰ ਸੋਹਣਾ ਕਹੂੰ।
ਤੂੰ ਮੈਨੂੰ ਸੋਹਣਾ ਕਹੀਂ, ਮੈਂ ਤੈਨੂੰ ਸੋਹਣਾ।
ਮੈਂ ਤੈਨੂੰ
thank you. ਹੂੰ।
ਉਹ ਵੀ ਟਰੱਕ।
ਹਾਂ, ਟਰੱਕ ਆ।
ਬੋਰਡ।
ਹੂੰ।
ਉਹ ਬੱਸ।
ਉਹ ਬੱਸ, ਉਹ ਇਹ ਬੱਸ ਜਾਂਦੀ, ਬੱਲੇ ਬੱਲੇ, ਬੱਸ ਆਉਂਦੀ ਹੈ ਛਲਾਂਗਾ ਮਾਰਦੀ।
ਇਹ ਕਿੱਧਰ ਜਾਊਗੀ?
ਹੂੰ।
ਇਹ ਕਿੱਧਰ ਜਾਊਗੀ?
ਇਹ ਚੱਲੀ ਉਧਰ ਹੀ ਆਪਣੇ ਵਾਲੀ।
ਦਰਿਆਲ।
ਬੜੀ ਬੜੀ ਲੰਬੀ ਬੱਸ ਸੀ ਓਏ।
ਦਰਿਆਲ ਚਲੋ।
ਹੂੰ।
ਉਹ ਪਿੱਛੇ ਦੇ ਭੈਣ ਪੇਟ ਖਰਾਬ ਹੋ ਗਈ।
ਕੀ ਹੋ ਗਿਆ ਪੇਟ 'ਚ?
ਪਤਾ ਨਹੀਂ।
ਜ਼ਿਆਦਾ ਖਾ ਲਿਆ?
ਕਿਹਦੇ ਖਾਣ।
ਕੀ ਕੀ ਖਾਧਾ ਉੱਥੇ?
ਕਿਹਦੇ ਖਾਣ?
ਕੀ ਖਾ ਲਿਆ ਰੋਟੀ ਨਾਲ ਉਹਨਾਂ ਨੇ?
ਰੋਟੀ ਖਾਧੀ, ਮਟਰ ਪਨੀਰ ਖਾਧਾ।
ਹੂੰ।
ਚੀਜ਼ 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 ਚੀਜ਼।
ਚੀਜ਼, ਅੱਛਾ, ਪਤਾ ਤੈਨੂੰ ਚੀਜ਼ ਦਾ? ਪਨੀਰ ਨੂੰ ਚੀਜ਼ ਕਹਿੰਦੇ ਆ।
ਚੀਜ਼।
ਹੈਨਾ?
ਚੀਜ਼ ਕਹਿੰਦੇ।
ਕੜੀ ਪਕੌੜਾ ਤੇ ਦਾਲ ਚੌਲ।
Chip chip chip.
Chips, Coke, ਚਾय, ਬੜਾ ਕੋਈ ਪੀਤਾ ਬਾਜ ਨੇ ਬਈ ਅੱਜ। ਰਾਤ ਦੀ ਰੋਟੀ ਨਹੀਂ ਬਾਜ ਨੇ ਖਾਣੀ ਹੁਣ, ਦੋ ਦਿਨ ਨਹੀਂ ਖਾਣੀ। ਬਾਜ ਨੂੰ ਭੁੱਖ ਮਰ ਗਈ ਆ ਖਾ ਖਾ ਕੇ।
ਫਿਰ ਜੀ ਲੱਗਣ ਦਿਆ ਜਾਣਾ ਤਾਂ ਉੱਥੇ ਖਾ।
ਇਹ ਜਾਣਾ।
ਉੱਥੇ ਬੜੀ ਰੋਆ।
ਵਾਪਸ ਚਲੀਏ?
ਉੱਥੇ ਬੜੀ ਰੋਟੀ ਰਵਾ ਲੱਗੀ।
ਹੈਂ, ਚੱਲ ਹੁਣ ਫਿਲਮ ਵੇਖਣ ਜਾਣਾ ਬਾਜ ਦੀ ਆਪਾਂ ਵੱਡੇ ਸਿਨੇਮੇ 'ਚ, ਹੈਨਾ?
ਚਲੀ ਡੈਡੀ?
ਹੈਂ?
ਚਲੀ ਜਾਣਾ।
ਕਿੱਥੇ?
ਮੂਵੀ ਦੇਖਣ ਚਲੀ ਕਿਤੇ।
ਮੂਵੀ ਵੇਖਣ ਵੀ ਜਾਣਾ ਵਾ।
ਬਾਂਦਰ।
ਇਹ ਤੇ, ਤੇਰੀ ਮੂਵੀ ਉਦਣ ਵੇਖਣ ਜਾਣਾ ਆਪਾਂ।
ਆਈ ਬਾਂਦਰ।
ਚੰਡੀਗੜ੍ਹ ਚੰਡੀਗੜ੍ਹ ਜਾਇਓ।
ਬਾਂਦਰ।
ਚੰਡੀਗੜ੍ਹ ਆਪ ਹੀ ਸੱਦਣਾ ਇਹਨਾਂ ਬਹਿ ਕੇ ਐਦਾਂ ਐਦਾਂ।
ਬਾਂਦਰ।
ਹੂੰ ਕਿ ਪੋਲੇ ਤੇ ਮਾਰੀ, ਨਾਲੇ ਤੇਰੀ ਪ੍ਰੈਕਟਿਸ ਹੋ ਜੂਗੀ। ਬਾਜ ਦੀ ਬਾਕਸਿੰਗ ਖੇਡਿਆ ਕਰਨਾ ਬਾਜ ਸਾਡੇ ਨੇ। ਹੂੰ, ਜਾਊ ਕਰ ਲਾ ਲਿਆ। ਓ ਵਾਹ, ਬੜਾ ਦਿਮਾਗ ਲਾਉਂਦਾ ਬਾਜ ਬਈ।
ਇਹਨੂੰ ਬੰਦ ਕਰਕੇ ਵੀ ਫੇਰ ਲਾਉ।
ਕਿਨੋਂ?
ਉਹ ਵੀ ਹੋ ਗਿਆ ਇਹਨੂੰ।
ਤੇ ਲਾਉਂਦਾ ਗਈ।
ਉਹ ਆ ਆ ਚਲਾ ਦੇ ਜਿਹੜਾ ਚਲਾਉਣਾ ਪਹਿਲਾਂ।
ਮੈਨੂੰ ਵੀ ਪਤਾ ਡੈਡੀ।
ਉਹ ਚਲਾ- ਨਹੀਂ, ਲੋਕ ਨਹੀਂ ਚਲਾਈ, ਮੈਂ ਲੋਕ ਚਲਾਉਣਾ। ਆ ਚਲਾ ਦੇ, ਆ ਜਿਹੜਾ ਏਦਾਂ ਕਰਦਾ ਚਲਾ ਦੇ।
ਕਿੱਥੇ ਲਏ? ਕੀ ਖਾਣਾ? ਖਾਣਾ ਕੀ ਬਾਜ ਨੇ? ਮੈਂ ਆਰਡਰ ਕਰੋ। ਕਿੱਥੇ ਆਏ ਆਪਾਂ?
ਆਪਾਂ ਆਏ ਆ ਕੀ ਖਾਣਾ ਪਾਪਾ? ਬਰਗਰ, ਕੋਲਡ ਡਰਿੰਕ, ਸ਼ੇਕ ਦੇ ਦੋ ਇੱਕ। ਬਰਗਰ, ਸ਼ੇਕ, ਕੋਲਡ ਡਰਿੰਕ।
ਕੀ ਕੀ ਬਾਜ, ਕੀ ਖਾਣਾ ਬਾਜ ਨੇ? ਬਾਜ ਨੂੰ ਮੰਗਾ ਦੀ ਬਰਗਰ ਰਹਿਣ ਦੀ, ਬਾਗ ਨੂੰ ਆਪਾਂ ਆਹ ਮੰਗਾ ਦੀ, ਭਾਵੇਂ ਕੀ ਕਹਿੰਦੇ ਸ਼ੇਕ ਮੰਗਾਣਾ।
ਸ਼ੇਕ ਬਣਾਉਣਾ ਮੈਂ, ਸ਼ੇਕ।
ਮਹਿੰਗਾ ਬੜਾ ਹੀ ਉਹ। ਦੋ ਆ।
ਦੋ ਥੋੜੀ ਪੀਣਾ, ਇੱਕ ਹੀ ਪੀਣਾ।
ਇੱਕ ਦਿੰਦੇ ਨਹੀਂ ਨਾ।
ਹੂੰ, ਬੜਾ ਸਿਸਟਮ। ਬਰਗਰ ਹੀ ਲਈਏ ਇੱਕ ਇੱਕ, ਬਹੁਤ ਆ।
ਨਹੀਂ ਯਾਰ।
ਉਹ ਬਰਗਰ ਇੱਕ ਇੱਕ ਤੈਨੂੰ ਉੱਥੇ ਸ਼ਹਿਰ ਪਿਆ ਲਾਂਗੇ ਆਪਾਂ।
ਨਹੀਂ, ਮੈਂ ਸ਼ੇਕ ਪੀਣਾ।
ਮੇਰੇ ਵਾਲਾ ਬਰਗਰ ਤੂੰ ਖਾ ਲਈ ਚੱਲ।
ਮੈਂ ਸ਼ੇਕ ਹੀ ਪੀਣਾ। ਸੱਚੇ ਕਹਿੰਦੇ ਸ਼ਾਹ ਆ ਸ਼ੇਕ ਆ।
ਲੈ ਸਾਰਾ ਰਾਰਾ ਕਿੱਦਾਂ ਹੋ ਗਿਆ?
ਸ਼ੇਕ।
ਜੇ ਸਪੈਲਿੰਗ ਦੱਸ ਦੇਂਗਾ ਫਿਰ ਪੀ ਲਈ।
ਪਹਿਲੇ ਨਹੀਂ ਪਤਾ ਬਸ।
ਹੂੰ।
ਛਿੱਤਰ ਖਾਣੇ, ਛਿ- ਛਿੱਤਰ ਖਾਣੇ ਪਤਾ ਹੀ।
ਤੇ ਖਾਣ ਦਾ ਪਤਾ ਤੈਨੂੰ? ਉਹ ਜਾ ਭਰਾਵਾ।
ਡੈਡੀ ਮੇਰੇ ਨੂੰ ਨਹੀਂ ਖਾਣ ਦੇ ਪਤਾ।
ਇਹ ਬਹਿ ਬਹਿ ਕੇ ਲੱਕ ਹੋ ਜਾਂਦਾ ਇੱਦਾਂ।
ਮੈਂ ਇੱਕ ਆਈਸਕ੍ਰੀਮ ਖਾਣੀ, ਇੱਕ ਆਪਣਾ ਡੈਡੀ ਖਾਣਾ, ਇੱਕ ਵੱਡੇ ਬਾਬਾ ਖਾਣੇ, ਇੱਕ ਉਹ ਮੇਰਾ ਵੀਰ ਖਾਣਾ।
ਸਾਰੇ ਖਾ ਜਾਣੇ ਆ ਫਿਰ ਤੇਰੇ ਢਿੱਡ 'ਚ ਪੈ ਜਾਣੇ ਏਡੇ।
ਉਹ ਕੁੜੀ ਵੀ ਖਾ ਲੈਣੀ, ਥੋੜਾ ਵੀ ਖਾ ਲੈਣਾ।
ਮਗਰਮੱਛ ਆ ਤੂੰ, ਢਿੱਡ ਆ ਕਿ ਮਗਰਮੱਛ?
ਹਾਂ, ਮਗਰਮੱਛ ਸਾਰੇ।
ਕ੍ਰੋਕੋਡਾਈਲ ਕਿਹੜਾ ਸੀ? ਨਹੀਂ, ਤੂੰ ਕੀ ਬਾਨਾ ਵੱਡਾ ਹੋ ਕੇ? ਕੀ ਬਾਨਾ ਵੱਡਾ ਹੋ ਕੇ ਦੱਸ ਪਹਿਲਾਂ ਓਏ ਬਾਜ।
ਏਦਾਂ ਬੰਨਾ ਕਰਨਾ।
ਕੀ ਬਾਨਾ? ਕੀ ਨਿਹੰਗ ਸਿੰਘ ਬਾਨਾ, ਕੀ ਬਾਨਾ?
ਗੁਰੂ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ ਦਾ ਸਿੰਘ ਕਿੱਦਾਂ ਬਾਨਾ?
ਜਦੋਂ ਮੇਰੇ ਮੇਰੇ ਕਿਸੇ ਨੇ ਇੱਥੇ ਮਾਰਦਾ ਨਾ ਚਾਕੂ, ਮੈਂ ਏਦਾਂ ਮਾਰਦਾ। ਜੇ ਮੈਂ ਨਾ ਕੰਧ ਟੱਪ ਕੇ ਨਾ, ਏਦਾਂ ਕੰਧ ਟੱਪ ਕੇ ਕੰਧ ਤੇ ਬਹਿ ਕੇ
ਹੂੰ।
ਘੋੜਾ ਲੈ ਜਾਣਾ ਇੱਕ।
ਗੱਤਕਾ ਖੇਡਿਆ ਕਰਨਾ ਨਾ। ਸਹੀ ਆ।
ਸਾਰਾ ਚਾਕੂ ਮਾਰ ਦੇਣਾ ਮੈਂ।
ਓਏ ਓਏ, ਇੱਧਰ ਆ ਹੁਣ, ਇੱਧਰ ਆ। ਹੁਣ ਨਹੀਂ ਟੱਪਣਾ, ਬਸ ਚੁੱਪ ਕਰਕੇ ਬਹਿ ਜਾ ਹੁਣ ਬਸ।
ਛੱਡ ਦੇ ਉਹਨੂੰ, ਉਹ ਬਹਿਣ ਵਾਲੇ ਨਹੀਂ ਆ।
ਕਿਹਨੇ ਦਾ ਕਿਰਪਾਨ ਹੁੰਦੀ।
ਕਿਰਪਾਨ ਕੀ? ਕਿਰਪਾਨ ਖਾਣੇ ਖਾਣੇ ਆਇਆ ਓਏ। ਆ ਨਹੀਂ ਖਾਣੇ ਬਰਗਰ?
ਉਹ ਕਿੰਨੇ ਨੂੰ ਬਣੇ ਹੋਣਗੇ।
ਆਇਆ ਆਇਆ ਮੂੰਹ 'ਚ ਪਾਣੀ।
ਆਲਾ ਚੁੱਪ ਚਾਪ।
ਮੈਨੂੰ ਯਾਰ ਕੁਲਫੀ ਚਾਹੀਦੀ, ਕੁਲਫੀ। ਮੇਰਾ ਡਾਕੂ ਤੈਨੂੰ ਪਹਿਲੇ ਗੇੜ ਲਿਆ। ਆ ਮੇਰਾ ਡਾਕੂ ਤੈਨੂੰ ਪਹਿਲੇ ਗੇੜ।